ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਬਹੁਤ ਦੇਰ ਬਾਅਦ ਦੁਬਾਰਾ ਵਲੌਗ ਪਾਉਣਾ ਸ਼ੁਰੂ ਕੀਤਾ YouTube ਤੇ ਵੀਡੀਓ। ਆ ਜਿਹੜੀ ਤੁਸੀਂ ਫੁਟੇਜ ਦੇਖ ਰਹੇ ਹੋ, ਇਹ 3B2 Mohali ਹੈ। ਮਤਲਬ ਇਹ ਮੋਹਾਲੀ ਦਾ ਅੱਜ ਦਿਲ ਹੈ। ਕੋਈ ਵੀ ਬੰਦਾ ਮੋਹਾਲੀ ਆਉਂਦਾ ਹੈ, ਤਾਂ ਉਹਦਾ ਮੋਹਾਲੀ ਦਾ ਕਹਿ ਲਓ ਕਿ ਤੁਸੀਂ ਵਿਜ਼ਿਟ ਕੰਪਲੀਟ ਨਹੀਂ ਹੁੰਦਾ ਜਦੋਂ ਤੱਕ ਉਹ ਬੰਦਾ 3B2 ਨਾ ਆਵੇ। It's a heart of Mohali. ਸੋ ਪਰ ਇੱਕ ਦਿਨ ਮੈਂ ਇੱਥੇ ਘੁੰਮ ਰਿਹਾ ਸੀ, ਤੁਸੀਂ ਦੇਖ ਰਹੇ ਹੋ ਆ ਕਿੰਨੀ ਸ਼ਾਨਦਾਰ ਇਹ ਮਾਰਕੀਟ ਆ, ਹਨਾ। ਮੈਨੂੰ ਇੱਕ ਬਜ਼ੁਰਗ ਮਿਲੇ, ਮੈਂ ਵੈਸੇ ਹੀ ਇੱਥੇ ਖੜਾ ਸੀ ਤੇ ਬਜ਼ੁਰਗ ਮਿਲੇ, ਬਜ਼ੁਰਗਾਂ ਨਾਲ ਗੱਲਾਂ ਹੋਣ ਲੱਗ ਗਈਆਂ ਤੇ ਕਹਿੰਦੇ, "ਕਾਕਾ ਜੀ, ਅਸੀਂ ਇੱਥੇ ਜੰਗਲ ਦੇਖਿਆ।" ਮੈਂ ਕਿਹਾ, "ਅੱਛਾ ਜੀ।" ਉਹ ਕਹਿੰਦਾ ਵੀ ਕੁਝ ਕੁ ਸਾਲਾਂ ਦੀ ਉਹ ਗੱਲ ਹੈ, ਕਹਿੰਦਾ ਵੀ ਜਿੱਥੇ 3B2 ਜਾਂ ਤੁਸੀਂ ਕਹਿ ਲਓ ਆਪਣੇ 71 ਸੈਕਟਰ ਮੋਹਾਲੀ ਦਾ ਕਾਫੀ ਫੇਮਸ IVY hospital ਆ ਉੱਥੇ। ਉਹ ਕਹਿੰਦੇ ਵੀ ਮੈਂ ਇਸ ਏਰੀਏ 'ਚ ਜੰਗਲ ਦੇਖਿਆ ਤੇ ਕਹਿੰਦੇ ਸਾਨੂੰ ਉਮੀਦ ਹੀ ਨਹੀਂ ਸੀ ਵੀ ਇਸ ਜਗ੍ਹਾ ਤੇ ਕਦੇ ਰੌਣਕਾਂ ਲੱਗ ਜਾਣਗੀਆਂ ਤੇ ਐਡਾ ਵੱਡਾ ਇੱਥੇ ਮਾਰਕੀਟ ਜਾਂ ਬਾਜ਼ਾਰ ਹੈ ਜਿਹੜਾ ਉਹ ਐਸਟੈਬਲਿਸ਼ ਹੋ ਜਾਊਗਾ। ਹੁਣ ਆ ਤੁਸੀਂ ਦੇਖੋ, ਬੜਾ ਆਨੰਦ ਆ ਰਿਹਾ, ਨਾਲ ਨਾਲ ਤੁਸੀਂ ਸਾਰਾ 3B2 market ਦੇਖ ਰਹੇ ਹੋ, ਹਨਾ, ਬੜਾ ਅੱਛਾ ਲੱਗ ਰਿਹਾ ਤੇ ਇੱਥੇ ਡਰਾਈਵਿੰਗ ਦਾ ਮਜ਼ਾ ਆਉਂਦਾ, ਗੇੜੀ ਲਾਉਣ ਦਾ ਮਜ਼ਾ ਆਉਂਦਾ। ਬਜ਼ੁਰਗਾਂ ਦੀ ਗੱਲ ਤੋਂ ਮੈਂ ਇੱਕ ਸਿੱਟਾ ਕੱਢਿਆ ਜਿਹਨੂੰ ਕਨਕਲੂਜਨ ਕਹਿੰਦੇ ਨੇ। ਉਹ ਕਨਕਲੂਜਨ ਇਹ ਨਿਕਲਿਆ ਕਿ ਜ਼ਿੰਦਗੀ ਦੇ ਵਿੱਚ ਨਾ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਕਹਿੰਦੇ ਹਰ ਜਗ੍ਹਾ ਦਾ ਵਕਤ ਬਦਲਦਾ, ਧਰਤੀ ਦੇ ਵੀ ਦਿਨ ਬਦਲਦੇ ਨੇ, ਠੀਕ ਹੈ। ਸੋ ਜੇ ਧਰਤੀ ਦੇ, ਮਿੱਟੀ ਦੇ ਦਿਨ ਬਦਲ ਸਕਦੇ ਨੇ ਤੇ ਅਸੀਂ ਤਾਂ ਫੇਰ ਇਨਸਾਨ ਹਾਂ। ਤੇ ਬਜ਼ੁਰਗ ਕਹਿੰਦੇ, ਮੇਰੀ ਵੀ ਬਜ਼ੁਰਗਾਂ ਨਾਲ ਫਿਰ ਇਹੀ ਗੱਲ ਹੋਈ, ਉਹ ਕਹਿੰਦੇ ਵੀ ਕਾਕਾ ਜੀ, ਅੱਜ ਕੱਲ੍ਹ ਦੇ ਜਿਹੜੇ ਨਵੇਂ ਮੁੰਡੇ ਕੁੜੀਆਂ ਤੁਹਾਡੇ ਵਰਗੇ ਬੜੀ ਜਲਦੀ ਜ਼ਿੰਦਗੀ 'ਚ ਹਾਰ ਮੰਨ ਜਾਂਦੇ ਨੇ ਕਿ ਸਾਡਾ ਤਾਂ ਕੁਝ ਬਣਨਾ ਨਹੀਂ, ਪਤਾ ਨਹੀਂ ਕੀ ਕਰਾਂਗੇ ਲਾਈਫ ਦੇ ਵਿੱਚ। ਉਹ ਕਹਿੰਦਾ ਵਕਤ ਸਭ ਦਾ ਆਉਂਦਾ, ਸਮਾਂ ਸਭ ਦਾ ਬਦਲਦਾ ਤੇ ਲੱਗੇ ਰਹੋ ਜ਼ਿੰਦਗੀ 'ਚ, ਕਦੇ ਹਾਰ ਨਾ ਮੰਨੋ। ਇੱਕ ਨਾ ਇੱਕ ਦਿਨ ਸਭ ਦਾ ਸਮਾਂ ਆ ਜਾਂਦਾ, ਪਰ ਉਹਨਾਂ ਦਾ ਆਉਂਦਾ ਜਿਹੜੇ ਲੱਗੇ ਰਹਿੰਦੇ ਨੇ ਤੇ ਹਾਰ ਨਹੀਂ ਮੰਨਦੇ। ਬਸ ਇਹੀ ਛੋਟਾ ਜਿਹਾ ਸੁਨੇਹਾ ਦੇਣਾ ਸੀ। ਜੇ ਜੰਗਲ ਦੇ ਵਿੱਚ ਆ ਮੰਗਲ ਲੱਗ ਸਕਦਾ, ਤੁਸੀਂ ਦੇਖ ਰਹੇ ਹੋ ਇੰਨੀ ਸੋਹਣੀ ਸ਼ਾਨਦਾਰ ਮਾਰਕੀਟ, ਰਾਈਟ, ਬਣ ਸਕਦੀ ਹੈ, ਤਾਂ ਸਾਡੀ ਜ਼ਿੰਦਗੀਆਂ ਦੇ ਵਿੱਚ ਵੀ ਜੰਗਲ ਦੇ ਵਿੱਚ ਮੰਗਲ ਲੱਗ ਸਕਦਾ। ਬਾਕੀ ਤੁਸੀਂ ਸਿਆਣੇ ਹੋ। ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। And thank you very much. ਸਤਿ ਸ਼੍ਰੀ ਅਕਾਲ।